ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਦੇ ਵਿੱਚ। ਅਸੀਂ ਮਾਫੀ ਚਾਹੁੰਦੇ ਹਾਂ ਕਿ ਕੁਝ ਸਮੇਂ ਤੋਂ ਅਸੀਂ ਆਪਣੇ ਚੈਨਲ ਤੇ ਕੋਈ ਵੀਡੀਓ ਅਪਲੋਡ ਨਹੀਂ ਕੀਤੀ। ਇਸ ਲਈ ਅਸੀਂ ਅੱਜ ਫਿਰ ਤੋਂ ਤੁਹਾਡੇ ਲਈ ਕੁਝ 5 ਨੁਕਤੇ ਲੈ ਕੇ ਆਏ ਹਾਂ, ਜੋ ਤੁਸੀਂ ਵਰਤ ਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹੋ। ਜਿਵੇਂ ਕਿ ਹੁਣ ਸਰਦੀ ਵੱਧ ਰਹੀ ਹੈ ਅਤੇ ਸਾਨੂੰ ਯਕਦਮ ਹੀ ਜ਼ੁਕਾਮ, ਸਰਦੀ ਅਤੇ ਛਿੱਕਾਂ ਆਉਣ ਲੱਗ ਜਾਂਦੀਆਂ ਨੇ। ਇਸ ਲਈ ਤੁਸੀਂ ਤੁਲਸੀ, ਅਦਰਕ ਅਤੇ ਦਾਲਚੀਨੀ ਵਾਲੀ ਚਾਹ ਪੀ ਕੇ ਇਸ ਤੋਂ ਬਚ ਸਕਦੇ ਹੋ। ਸਾਡਾ ਦੂਜਾ ਨੁਕਤਾ ਹੈ ਫਟਦੀਆਂ ਹੋਈਆਂ ਅੱਡੀਆਂ ਦੇ ਲਈ, ਕਿਉਂਕਿ ਹੁਣ ਸਰਦੀ ਹੈ, ਠੰਡੀ ਠੰਡੀ ਹਵਾ ਵਗਦੀ ਹੈ ਅਤੇ ਇਸ ਹਵਾ ਦੀ ਨਮੀ ਦੇ ਨਾਲ ਸਾਡੇ ਹੱਥ, ਪੈਰਾਂ ਦੀਆਂ ਅੱਡੀਆਂ ਖਰਾਬ ਹੋ ਜਾਂਦੀਆਂ ਨੇ। ਇਸ ਦੇ ਲਈ ਤੁਸੀਂ ਰਾਤ ਨੂੰ ਸੌਣ ਲੱਗਿਆਂ ਆਪਣੇ ਪੈਰ ਕੋਸੇ ਗੁਨਗੁਨੇ ਪਾਣੀ ਦੇ ਨਾਲ ਸਾਫ਼ ਕਰ ਲਓ। ਫਿਰ ਉਸ ਨੂੰ ਹਲਕੇ ਹੱਥਾਂ ਦੇ ਨਾਲ, ਤੌਲੀਏ ਦੇ ਨਾਲ ਸਾਫ਼ ਕਰੋ ਅਤੇ ਬਾਅਦ ਦੇ ਵਿੱਚ ਤੁਸੀਂ ਕੋਕੋਨਟ ਆਇਲ ਦੇ ਨਾਲ ਆਪਣੇ ਅੱਡੀਆਂ, ਹੱਥਾਂ ਪੈਰਾਂ ਦੀ ਮਸਾਜ ਕਰੋ। ਇਸ ਦੇ ਨਾਲ ਤੁਹਾਡੇ ਹੱਥਾਂ ਪੈਰਾਂ ਦੀ ਖੁਸ਼ਕੀ ਅਤੇ ਹੱਥ ਪੈਰ ਖਰਾਬ ਹੋਣ ਦੀ ਦਿੱਕਤ ਤੋਂ ਬਚ ਸਕਦੇ ਹੋ। ਸਾਡਾ ਦੂਜਾ ਨੁਕਤਾ ਹੈ ਹਲਦੀ ਵਾਲਾ ਦੁੱਧ। ਹੁਣ ਮੌਸਮ ਦੇ ਅਨੁਸਾਰ ਸਾਨੂੰ ਹਲਦੀ ਵਾਲਾ ਦੁੱਧ ਪੀਣਾ ਚਾਹੀਦਾ ਹੈ। ਇਹ ਸਾਡੇ ਸਰੀਰ ਨੂੰ ਗਰਮਾਹਟ ਦਿੰਦਾ ਹੈ ਅਤੇ ਸਰਦੀ ਲੱਗਣ ਤੋਂ ਬਚਾਉਂਦਾ ਹੈ। ਚੌਥਾ ਨੁਕਤਾ ਹੈ ਬੱਚਿਆਂ ਦੇ ਲਈ। ਹੁਣ ਸਰਦੀ ਆ ਰਹੀ ਹੈ ਅਤੇ ਛੋਟੇ ਬੱਚਿਆਂ ਨੂੰ ਸਰਦੀ ਤੋਂ ਬਚਾਉਣ ਦੇ ਲਈ ਸਾਨੂੰ ਉਹਨਾਂ ਦੇ ਕੱਪੜੇ ਪਾਉਣ ਤੋਂ ਪਹਿਲਾਂ ਸਾਨੂੰ ਗਰਮ ਬਨੈਣ ਪਾਉਣੀ ਚਾਹੀਦੀ ਹੈ। ਗਰਮ ਬਨੈਣ ਤੋਂ ਪਾਉਣ ਤੋਂ ਪਹਿਲਾਂ ਸਾਨੂੰ ਕੋਟਨ ਦੀ ਬਨੈਣ ਜ਼ਰੂਰ ਪਾਉਣੀ ਚਾਹੀਦੀ, ਕਿਉਂਕਿ ਬੱਚਿਆਂ ਦੀ ਸਕਿਨ ਸੋਫਟ ਹੁੰਦੀ ਹੈ ਅਤੇ ਗਰਮ ਕੱਪੜੇ ਦੇ ਨਾਲ ਬੱਚਿਆਂ ਦੀ ਸਕਿਨ ਦੇ ਉੱਪਰ ਰੈਸ਼ਿਸ ਆ ਸਕਦੇ ਨੇ। ਇਸ ਲਈ ਹਮੇਸ਼ਾ ਜਦੋਂ ਵੀ ਗਰਮ ਕੱਪੜਾ ਬੱਚੇ ਨੂੰ ਪਾਉਣਾ ਹੈ ਤਾਂ ਤੁਸੀਂ ਪਹਿਲਾਂ ਪਹਿਲਾਂ ਕੋਟਨ ਦੀ ਬਨੈਣ ਜ਼ਰੂਰ ਪਾਓ। ਸਾਡਾ ਪੰਜਵਾਂ ਨੁਕਤਾ ਹੈ, ਜਿਵੇਂ ਕਿ ਹੁਣ ਸਾਗ ਦਾ ਮੌਸਮ ਚੱਲ ਰਿਹਾ ਹੈ, ਤੁਸੀਂ ਸਾਗ ਬਣਾਉਣ ਤੋਂ ਪਹਿਲਾਂ ਉਸ ਵਿੱਚ ਲਸਣ ਛਿੱਲ ਕੇ ਬਣਦੇ ਸਾਗ ਦੇ ਵਿੱਚ ਪਾ ਲਓ। ਇਸ ਦੇ ਨਾਲ ਸਾਗ ਤੁਹਾਡਾ ਟੇਸਟ ਬਣੂਗਾ ਅਤੇ ਨਾਲ ਹੀ ਇਹ ਵਾਈ ਰਹਿਤ ਹੋ ਜਾਵੇਗਾ। ਧੰਨਵਾਦ। ਜੇ ਤੁਹਾਨੂੰ ਸਾਡਾ ਨੁਕਤੇ ਵਧੀਆ ਲੱਗੇ ਹੋਣ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।